ਅੱਜ ਲੁਧਿਆਣੇ ਦੇ ਅਦਾਲਤੀ ਕੰਪਲੈਕਸ ਵਿੱਚ ਉਸ ਸਮੇਂ ਭਾਰੀ ਹੰਗਾਮਾ ਹੋਇਆ, ਜਦੋਂ ਵਕੀਲ ਨੇ ਪ੍ਰਿੰਕਲ ਲੁਧਿਆਣੇ ਨੂੰ ਥੱਪੜ ਮਾਰ ਦਿੱਤਾ। ਦਰਅਸਲ ਪ੍ਰਿੰਕਲ ਲੁਧਿਆਣੇ ਨੂੰ ਕੱਲ੍ਹ ਸਰਾਭਾ ਨਗਰ ਪੁਲਿਸ ਸਟੇਸ਼ਨ ਨੇ ਇੱਕ ਪੁਰਾਣੇ ਮਾਮਲੇ ਦੇ ਸਬੰਧ ਵਿੱਚ ਗ੍ਰਿਫਤਾਰ ਕੀਤਾ ਸੀ। ਅੱਜ ਉਸ ਨੂੰ ਪੇਸ਼ ਕਰਨ ਲਈ ਮਾਣਯੋਗ ਅਦਾਲਤ ਵਿੱਚ ਲਿਆਂਦਾ ਗਿਆ। ਇਸ ਦੌਰਾਨ ਅਦਾਲਤੀ ਕੰਪਲੈਕਸ ਵਿੱਚ ਵਕੀਲ ਨੇ ਉਸ ਤੇ ਮਾਵਾਂ ਅਤੇ ਭੈਣਾਂ ਨਾਲ ਬਦਸਲੂਕੀ ਕਰਨ ਦਾ ਦੋਸ਼ ਲਗਾਇਆ, ਜਿਸ ਕਾਰਨ ਵਕੀਲ ਗੁੱਸੇ ਵਿੱਚ ਆ ਗਿਆ ਅਤੇ ਉਸਨੇ ਥੱਪੜ ਮਾਰ ਦਿੱਤਾ। ਇਸ ਘਟਨਾ ਤੋਂ ਬਾਅਦ ਅਦਾਲਤੀ ਕੰਪਲੈਕਸ ਵਿੱਚ ਭਾਰੀ ਹੰਗਾਮਾ ਅਤੇ ਹਫੜਾ ਦਫੜੀ ਮਚ ਗਈ। ਹੁਣ ਸਾਰਿਆਂ ਦੀਆਂ ਨਜ਼ਰਾਂ ਪੁਲਿਸ ਅਤੇ ਅਦਾਲਤ ਦੀ ਅਗਲੀ ਕਾਰਵਾਈ ਤੇ ਟਿਕੀਆਂ ਹੋਈਆਂ ਹਨ।
ਕਹਿੰਦਾ ਉਹਨੂੰ ਸ਼ਰਮ ਨਹੀਂ ਆਉਂਦੀ ਉਹਨੂੰ?
ਭਾਈ, ਇਹ ਜਿਹੜੇ ਜਿਹੜੇ ਸਿੱਖ ਧਰਮ ਦੇ ਪ੍ਰਚਾਰ ਬੰਦੇ ਪਏ ਨੇ, ਗੁੰਡਿਆਂ ਨੂੰ ਸਪੋਰਟ ਕਰਦੇ ਨੇ।
ਜਦੋਂ ਤੁਹਾਡਾ ਬੇਟਾ ਗਸ਼ਤੀਆਂ ਕਹਿੰਦਾ, ਗਸ਼ਤੀ ਦੇ ਅਰਥ ਕੀ ਹੁੰਦੇ ਨੇ, ਇਹ ਸਮਝਾਏ ਜਾਣ।
ਇਹ ਨਹੀਂ ਸਿੱਖ ਧਰਮ ਦੇ ਪ੍ਰਚਾਰ, ਇਹੋ ਜਿਹੇ ਸਿੱਖ ਧਰਮ ਦੇ ਪ੍ਰਚਾਰਾਂ ਦੀ ਲੋੜ ਨਹੀਂ ਹੈਗੀ ਜਿਹੜੇ ਗੁੰਡਿਆਂ ਦਾ ਸਾਥ ਦਿੰਦੇ ਪਏ ਨੇ।
ਇਹ ਇਹ ਪ੍ਰਚਾਰ ਸਾਹਿਬ ਜੀ ਤੇਰੇ ਪ੍ਰਿੰਕਲ ਵਰਗੇ ਚਾਹੀਦੇ ਨੇ, ਪ੍ਰਿੰਕਲ ਵਰਗੇ ਚਾਹੀਦੇ ਨੇ ਜਿਹੜੇ ਗਸ਼ਤੀਆਂ ਕਹਿੰਦੇ ਧੀਆਂ ਭੈਣਾਂ ਨੂੰ।
ਕਿਹੜਾ ਸਿੱਖ ਧਰਮ ਦਾ ਪ੍ਰਚਾਰ ਨੇ? ਕਿਹੜਾ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ ਲੁਧਿਆਣੇ ਦੇ ਕੋਰਟ ਦੇ ਵਿੱਚ? ਕਿਹੜਾ ਸਿੱਖ ਧਰਮ ਦਾ ਪ੍ਰਚਾਰ ਚੱਲਦਾ ਪਿਆ?
ਆਹ ਉਹਦਾ ਭਰਾ ਆ, ਆਹ ਉਹਦਾ ਭਰਾ ਆ।
ਮੈਂ ਕਿਹੜਾ ਜੁਰਮ ਕੀਤਾ ਜਿਹੜਾ ਮੈਨੂੰ ਕਹਿੰਦਾ ਪਿਆ?
ਲੁਧਿਆਣੇ ਕੋਰਟ ਦੇ ਵਿੱਚ ਆ ਵੇਖੋ, ਗਲ ਪੈ ਰਹੇ ਲੋਕਾਂ ਦੇ, ਗਲ ਪੈ ਰਹੇ ਲੋਕਾਂ ਦੇ।
ਗੱਲ ਗੱਲ ਪ੍ਰਿੰਕਲ ਪ੍ਰਿੰਕਲ ਇਹ ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਨੇ, ਪਹਿਲਾਂ ਹੀ ਪਲੈਨਿੰਗ ਕਰਕੇ ਬੈਠੇ ਹੋਏ ਨੇ। ਅੱਛਾ, ਗੱਲ ਸੁਣੋ, ਹੈਲੋ, ਨਸ਼ੇੜੀ, ਇੱਕ ਨੰਬਰ ਦੇ ਨਸ਼ੇੜੀ, ਇੱਕ ਨੰਬਰ ਦੇ ਲੋਕ। ਅੱਛਾ, ਦੇਖ ਲਓ, ਬਦਮਾਸ਼ੀ ਕਰਨ ਆਏ ਨੇ, ਬਦਮਾਸ਼, ਬਦਮਾਸ਼, ਇੱਕ ਨੰਬਰ ਦੇ ਚੋਰ। ਹੈਲੋ, ਅੱਜ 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 ਇਹਨਾਂ ਨੂੰ ਅੱਜ ਇਹਨਾਂ ਨੂੰ ਅੱਜ ਇਹਨਾਂ ਨੂੰ ਤਾਂ ਯਾਦ ਆ ਗਈ।
ਦੇਖੋ, ਅੰਦਰ ਕੀ ਹੋਇਆ, ਕਿੰਨੇ ਹੱਥ ਚੱਕਿਆ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਹੈ, ਕਿਉਂਕਿ ਅਸੀਂ ਅੱਜ ਸਾਰੇ ਇੱਥੇ ਆਏ ਹਾਂ, ਅਸੀਂ ਸੱਭਿਅਕ ਤਰੀਕੇ ਦੇ ਨਾਲ ਖੜੇ ਹਾਂ। ਜੇ ਕਿਸੇ ਨੇ ਹੱਥ ਚੱਕਿਆ, ਉਹਦਾ ਕੀ ਮੈਟਰ ਆ? ਹੋ ਸਕਦਾ ਉਹਦੀ ਧੀ, ਮਾਂ, ਭੈਣ, ਕਿਸੇ ਨੂੰ ਕੁਝ ਇਹਨੇ ਐਸਾ ਬੋਲਿਆ ਹੋਵੇ, ਕਿਉਂਕਿ ਅਕਸਰ ਪ੍ਰਿੰਕਲ ਨੂੰ ਮੂੰਹ ਦੀ ਬਵਾਸੀਰ ਹੋਈ ਹੈ, ਬੋਲਣ ਲੱਗਾ ਕਦੀ ਵੀ ਨਹੀਂ ਵੇਖਦਾ। ਹੋ ਸਕਦਾ ਕੋਈ ਐਸਾ ਸ਼ਬਦ ਵਰਤਿਆ ਹੋਵੇ, ਉਹਦੇ ਮਨ ਦੇ ਵਿੱਚ ਰੰਜਿਸ਼ ਹੋਵੇ ਤੇ ਉਹਨੇ ਚਪੇੜ ਮਾਰ ਦਿੱਤੀ ਹੋਵੇ, ਇੱਕ ਡਿਫਰੈਂਟ ਮੈਟਰ ਆ। ਪਰ ਸਵਾਲ ਇਹ ਹੈ ਕਿ ਲੋਕਾਂ ਦੀਆਂ ਧੀਆਂ, ਮਾਵਾਂ, ਭੈਣਾਂ ਨੂੰ ਗਸ਼ਤੀਆਂ ਆਖਣ ਵਾਲਾ ਕੀ ਇਸ ਬੰਦੇ ਦੇ ਉੱਪਰ ਲੋਕਾਂ ਦਾ ਗੁੱਸਾ ਨਹੀਂ ਹੋ ਸਕਦਾ? ਲੋਕਾਂ ਦੀਆਂ ਧੀਆਂ ਭੈਣਾਂ ਨੂੰ ਸਿੱਧਾ ਟਾਰਗੇਟ ਕਰਨ ਵਾਲਾ, ਕਿਸੇ ਬੰਦੇ ਨਾਲ ਇਹਦੀ ਦੁਸ਼ਮਣੀ ਹੈ, ਮੈਂ ਕਹਿੰਦਾ ਨਜਿੱਠੇ, ਪਰ ਉਹਦੇ ਪਰਿਵਾਰ ਨੂੰ ਟਾਰਗੇਟ ਕਰਨਾ। ਹੁਣ ਅੱਜ ਜਿਹੜੇ ਵਕੀਲ ਸਾਹਿਬ ਦਾ ਕੇਸ ਚੱਲਦਾ ਪਿਆ, ਜਿਸ ਕੇਸ ਦੇ ਵਿੱਚ ਇਹਦੀ ਅਰੈਸਟ ਪਈ ਹੈ, ਉਹਦੇ ਵਿੱਚ ਉਹਨਾਂ ਦੀ ਧਰਮ ਪਤਨੀ ਦੇ ਪ੍ਰਤੀ ਆਪੱਤੀਜਨਕ ਸ਼ਬਦ ਵਰਤੇ ਗਏ। ਹੁਣ ਉਹ ਕਿਵੇਂ ਬਰਦਾਸ਼ਤ ਕਰੇਗਾ? ਸਾਰੇ ਵਕੀਲ ਇਕੱਠੇ ਹੋ ਕੇ ਤੇ ਉਹ ਕਾਨੂੰਨੀ ਕਾਰਵਾਈ ਹੋਈ ਹੈ। ਇਸ ਕਰਕੇ ਕਾਨੂੰਨੀ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ, ਮੇਰੇ ਖਿਆਲ ਦੇ ਵਿੱਚ ਬਿਲਕੁਲ ਜਾਇਜ਼ ਹੋ ਰਹੀਆਂ ਨੇ। ਇਹਦੇ ਛਿੱਤਰ ਪਰੇਡ ਮੈਂ ਕਹਿੰਦਾ ਪ੍ਰਸ਼ਾਸਨ ਵੱਲੋਂ ਹੋਵੇ, ਇਹਦੀ ਅਕਲ ਟਿਕਾਣੇ ਆਵੇ ਤੇ ਤਾਂ ਇਹ ਸਮਾਜ, ਨਹੀਂ ਤੇ ਇਹ ਸਮਾਜ ਵਿੱਚ ਰਹਿਣ ਦੇ ਯੋਗ ਨਹੀਂ ਹੈ। ਜਿਹੋ ਜਿਹੀ ਇਹਦੀ ਸ਼ਬਦਾਵਲੀ ਹੈ, ਇਹ ਸ਼ਬਦਾਵਲੀ ਕਦੀ ਵੀ ਸਮਾਜ ਜਿਹੜਾ ਬਰਦਾਸ਼ਤ ਨਹੀਂ ਕਰਦਾ ਹੁੰਦਾ।
ਜੋ ਹੁੰਦਾ ਕਰ ਲਵੇ, ਪਟਾਕੇ ਚਲਾਉਂਗਾ ਜਾ ਕੇ ਮੈਂ।
ਅੱਜ ਤੁਹਾਡੇ ਕੁਝ ਦਿਨ ਪਹਿਲਾਂ ਵੀ ਪਰਚਾ ਇੱਕ ਪ੍ਰਿੰਕਲ ਵੱਲੋਂ।
ਸਾਡਾ ਵਕੀਲ ਐਡਵੋਕੇਟ ਗਗਨ, ਉਹ ਇੱਥੇ ਕਚਹਿਰੀ 'ਚ ਬੈਠ ਕੇ ਦੋ ਸਾਲ ਲੱਗ ਗਏ ਉਹਨੂੰ ਇਨਸਾਫ ਲੈਣ ਨੂੰ। ਤੁਹਾਡੀ ਧੀ ਨੂੰ, ਤੁਹਾਡੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ, ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਉਹਨੇ, ਤੁਸੀਂ ਬਾਈ ਰੋਜ਼ ਮਰੋਗੇ, ਰੋਜ਼ ਮਰੋਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ।
ਹਾਂ ਹਾਂ ਨਹੀਂ, ਹੁਣ ਕੁਝ ਦਿਨ ਪਹਿਲਾਂ ਵੀ।
ਮੈਂ ਪਟਾਕੇ ਚਲਾਉਂਗਾ, ਮੇਰੇ ਤੇ ਕੁਝ ਵੀ ਹੋ ਜਾਵੇ।
ਹਾਂ ਨਹੀਂ, ਕੁਝ ਦਿਨ ਪਹਿਲਾਂ।
ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦੇ, ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ। ਕੋਈ ਬੰਦਾ ਕਿਸੇ ਨੂੰ ਜਿੰਮ 'ਚ ਬੁਲਾ ਲੈਂਦਾ ਮੁੰਡੇ ਨੂੰ, ਠੀਕ ਆ, ਕਿਸੇ ਬੰਦੇ ਨੂੰ ਕੁੜੀ ਨੂੰ ਜਿੰਮ 'ਚ ਬੁਲਾ ਲੈਂਦਾ, ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ, ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ, ਉਹਦੀ ਵੀਡੀਓ ਬਣਾਵੇ, ਫਿਰ ਪੈਸੇ ਲਵੇ।
ਹਾਂ ਹਾਂ ਨਹੀਂ
ਇਹਨੂੰ ਸੇਠੀ ਕਿਉਂ ਗੰਦਾ ਲੱਗਦਾ? ਅੱਜ ਤੱਕ ਕਿਸੇ ਦੀ ਜ਼ਰੂਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ।
ਕੁਮਾਰ ਹਾਂ
ਪਹਿਲਾ ਬੰਦਾ, ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ, ਪਰ ਮੈਂ ਇਹਦੇ ਖਿਲਾਫ ਬੋਲਣੋਂ ਨਹੀਂ ਹਟੂੰਗਾ, ਕਦੀ ਨਹੀਂ ਹਟੂੰਗਾ।
ਹਾਂ ਨਹੀਂ, ਕੁਝ ਦਿਨ
ਇਹਨੇ ਯਾਰ ਮਾਰ, ਇਹਨੇ ਯਾਰ ਮਾਰ ਕੀਤੀ, ਗੱਡੀ 'ਚ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ।
ਸਵਾਲ ਸੁਣ ਲਓ,
ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ।
ਸਵਾਲ ਸੁਣ ਲਓ। ਹਾਂ ਨਹੀਂ, ਕੁਝ ਦਿਨ ਪਹਿਲਾਂ ਵੀ ਪ੍ਰਿੰਕਲ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਉੱਤੇ ਫੇਰ ਤੋਂ, ਉਹ ਕੀ ਸੀਗਾ ਮਾਮਲਾ?
ਹਾਂ, ਹੁਣ ਦਸ ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ, ਗਗਨ ਸਾਹਿਬ, ਐਡਵੋਕੇਟ ਗਗਨ ਤੇ, ਮਖੂ ਸਾਹਿਬ ਤੇ, ਇਹਦੇ ਸਾਲੇ ਤੇ, ਇਹਦੇ ਸਹੁਰੇ ਤੇ, ਠੀਕ ਆ। ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ। ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀ ਏ ਟੂ ਚ ਜਾਬ ਭਾਜੀ ਨੂੰ ਦਿੱਤਾ, ਠੀਕ ਆ, ਉਹ ਮੁੰਡਾ ਪਤਾ ਕੌਣ ਆ? ਉਹ ਮੁੰਡਾ ਇੱਥੇ ਚੌੜੇ ਬਾਜ਼ਾਰ ਵੀਹ ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ। ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ। ਅਸੀਂ ਘਰ ਛੱਡ ਛੱਡ ਕੇ ਭੱਜਦੇ ਆਂ, ਹਰੇਕ ਨੂੰ ਡਰ ਲੱਗਦਾ। ਮੈਨੂੰ ਪੰਜ ਦਿਨ ਹੋ ਗਏ ਬਾਈ, ਮੇਰੇ ਕੋਲ ਪੰਜਾਹ ਬੰਦਿਆਂ ਦਾ ਸਟਾਫ ਆ, ਮੇਰੇ ਕੋਲ ਸੌ ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ, ਪਰ ਇਹ ਬੰਦਾ ਮੁਰਦਾਬਾਦ ਰਹੂਗਾ ਤੇ ਜੰਦ ਆਖਰੀ ਸਾਹ ਰਹੂਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ। ਕਿਉਂ? ਇਹ ਜਨਾਨੀਆਂ ਦਾ ਬਲੈਕਮੇਲਰ ਆ।
ਪਹਿਲੀ ਵਾਰੀ, ਹਮੇਸ਼ਾ ਕੋਈ ਬੰਦਾ ਕਹਿੰਦਾ ਹੁੰਦਾ ਸੀ ਸੱਚਾਈ ਦੀ ਜਿੱਤ, ਅੱਜ ਪਹਿਲੀ ਵਾਰੀ ਸੱਚਾਈ ਦੀ ਜਿੱਤ ਹੋਈ ਹੈ।
ਹਾਂਜੀ। ਗਗਨਪ੍ਰੀਤ ਸਿੰਘ
ਪਰਮਾਤਮਾ ਨੇ ਇਨਸਾਫ ਕੀਤਾ, ਉਸ ਬੰਦੇ ਨੂੰ ਸਜ਼ਾ ਦਿੱਤੀ ਹੈ ਜਿਹੜਾ ਅਕਸਰ ਮਾਵਾਂ ਭੈਣਾਂ ਧੀਆਂ ਨੂੰ ਗਲਤ ਬੋਲਦਾ ਹੈ। ਲੋਕਾਂ ਦੀਆਂ ਮਾਵਾਂ ਭੈਣਾਂ, ਸਿਆਣੇ ਕਹਿੰਦੇ ਹੁੰਦੇ ਆ, ਸਾਂਝੀਆਂ ਹੁੰਦੀਆਂ, ਮਾਵਾਂ ਭੈਣਾਂ ਸਾਂਝੀਆਂ ਹੁੰਦੀਆਂ। ਮਰਦ ਹੁੰਦਾ ਜਿਹੜਾ ਬੰਦਿਆਂ ਵਾਲੀ ਲੜਾਈ ਲੜਦਾ, ਇਹਨੂੰ ਬੰਦਿਆਂ ਦੀ ਲੜਾਈ ਅਜੇ ਤੱਕ ਲੜਨੀ ਨਹੀਂ ਆਈ। ਇਹ ਹਮੇਸ਼ਾ ਟਾਰਗੇਟ ਕਰਦਾ ਸੀ ਕਿਸੇ ਦੀ ਧੀ ਨੂੰ, ਕਿਸੇ ਦੀ ਭੈਣ ਨੂੰ, ਕਿਸੇ ਦੀ ਮਾਂ ਨੂੰ। ਅੱਜ ਤੁਸੀਂ ਕੋਰਟਾਂ ਦੇ ਬਾਹਰ ਜਿਹੜਾ ਇਕੱਠ ਦੇਖ ਰਹੇ ਹੋ ਨਾ, ਇਹ ਕੋਈ ਇਕੱਠ ਕਿਸੇ ਨੇ ਕਿਸੇ ਨੂੰ ਫੋਨ ਕਰਕੇ ਨਹੀਂ ਬੁਲਾਇਆ। ਇਹ ਉਹ ਲੋਕ ਆਪਣੇ ਆਪ ਆਏ ਆ ਜਿਨ੍ਹਾਂ ਦੇ ਮਾਵਾਂ ਨੂੰ, ਧੀਆਂ ਨੂੰ, ਭੈਣਾਂ ਨੂੰ ਉਹਨੇ ਅੱਜ ਤੱਕ ਗਲਤ ਬੋਲਿਆ ਔਰ ਕੋਰਟ ਨੇ ਇਨਸਾਫ ਕੀਤਾ। ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਔਰ ਬਾਕੀ ਗੱਲ ਦੀ ਤੁਹਾਨੂੰ ਬਿੱਲ ਤੇ ਦੱਸਾਂਗੇ।
ਸਰ, ਇਹ ਕਿੰਨਾ ਕੁ ਪੁਰਾਣਾ ਮਾਮਲਾ ਹੈ ਜਿਹੜਾ ਦੱਸਿਆ ਜਾ ਰਿਹਾ, ਕਿੰਨਾ ਕੁ ਪੁਰਾਣਾ ਮਾਮਲਾ ਹੈ?
ਮਾਮਲਾ ਇਹ ਦੋ ਹਜ਼ਾਰ ਬਾਈ ਦਾ ਜੀ। ਦੋ ਹਜ਼ਾਰ ਬਾਈ ਦੇ ਵਿੱਚ ਜਿਵੇਂ ਦੀ ਇਹਦੀ ਆਦਤ ਹੈ, ਇਹਨੇ ਮੇਰੇ ਬਾਰੇ ਵੀ ਬੋਲਿਆ ਸੀਗਾ। ਉਹ ਦੋ ਹਜ਼ਾਰ ਬਾਈ ਦਾ ਮੁਕੱਦਮਾ ਇੰਸਪੈਕਟਰ ਜਤਿੰਦਰ ਸਾਈਬਰ ਕ੍ਰਾਈਮ, ਇਹਦਾ ਦੋਸਤ, ਉਹਨੇ ਕੈਂਸਲ ਕੀਤਾ ਸੀ। ਉਹਦੀ ਮੈਂ ਕੰਪਲੇਂਟ ਵੀ ਕੀਤੀ ਹੋਈ ਹੈ, ਉਹਦੇ ਖਿਲਾਫ ਹਾਈ ਕੋਰਟ ਰਿਟ ਵੀ ਲਾਈ ਹੋਈ ਹੈ। ਉਸ ਤੋਂ ਬਾਅਦ ਉਹੀ ਮਾਮਲਾ ਦੁਬਾਰਾ ਪੁਲਿਸ ਨੇ ਇਨਵੈਸਟੀਗੇਟ ਕਰਕੇ ਮੁਕੱਦਮਾ ਇਹਦੇ ਤੇ ਸਟੈਂਡ ਕੀਤਾ ਔਰ ਇਹਦੇ ਵਿੱਚ ਕੱਲ੍ਹ ਇਹਦੀ ਅਰੈਸਟ ਕੀਤੀ ਹੈ।
ਕੋਰਟ ਤੇ ਵਕੀਲ ਦੇ ਉੱਤੇ ਵਿਸ਼ਵਾਸ ਰੱਖੋ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜਾ ਤੁਸੀਂ ਇੱਥੇ ਦੇਖਿਆ ਹੈਗਾ, ਅੱਜ ਵਕੀਲ ਸਾਹਿਬ ਐਡੇ ਇਕੱਠੇ ਹੋਏ ਪਏ ਸੀਗੇ, ਫਿਰ ਉਹਨਾਂ ਦੇ ਵਿੱਚੋਂ ਤੁਸੀਂ ਵੀਡੀਓ 'ਚ ਹੀ ਦੇਖਦੇ ਪਏ ਹੋ ਕਿ ਇੱਕ ਵਕੀਲ ਜਿਹੜਾ ਬਹੁਤ ਜ਼ਿਆਦਾ ਬੋਲਦਾ ਹੈਗਾ, ਗਲਤ ਸ਼ਬਦਾਵਲੀ ਯੂਜ਼ ਕਰਦਾ ਹੈਗਾ ਵਾ ਇੰਸਟਾਗ੍ਰਾਮ ਦੇ ਉੱਤੇ ਤੇ ਫੇਸਬੁੱਕ ਦੇ ਉੱਤੇ, ਉਹ ਅੱਜ ਆਪ ਮਤਲਬ ਉੱਤੇ ਉਹ ਅਟੈਕ ਕਰਦਾ ਪਿਆ ਪ੍ਰਿੰਕਲ ਦੇ ਉੱਤੇ।
ਜੀ। ਹੂੰ ਹੂੰ
ਤੇ ਮੈਂ ਤਾਂ ਰਿਕੁਐਸਟ ਕਰੂੰਗਾ ਸੀਪੀ ਸਾਹਿਬ ਨੂੰ ਕਿ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਕਸਟਡੀ ਦੇ ਵਿੱਚ ਇਸ ਤਰ੍ਹਾਂ ਹੱਥ ਚੱਕਣਾ?
ਪੁਲਿਸ ਕਸਟਡੀ ਦੇ ਵਿੱਚ ਹੱਥ ਚੱਕਣਾ ਬਹੁਤ ਹੀ ਗਲਤ ਤੇ ਨਿੰਦਨਯੋਗ ਗੱਲ ਹੈ ਤੇ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਵਾ।
ਉਹ ਵੀ ਵਕੀਲ ਦੀ ਵਕੀਲ ਵਕੀਲ ਦੀ ਵਰਦੀ ਵੀ ਪਾਈ ਹੋਈ ਹੈ।
ਵਕੀਲ ਦੀ ਵਰਦੀ ਪਾਈ ਹੈ। ਮੈਂ ਤਾਂ ਕਹਿੰਦਾ ਪਿਆ ਕਿ ਲੋਕ ਅਗਰ ਕੋਰਟ ਦੇ ਵਿੱਚ ਆਉਂਦੇ ਨੇ ਤਾਂ ਵਕੀਲਾਂ ਦੇ ਉੱਤੇ ਵਿਸ਼ਵਾਸ ਕਰਕੇ ਆਉਂਦੇ ਨੇ ਕਿ ਸਾਡੀ ਇੱਥੇ ਸੁਣਵਾਈ ਕੀਤੀ ਜਾਏਗੀ, ਸਾਡੀ ਗੱਲ ਸੁਣੀ ਜਾਏਗੀ। ਇਹ ਨਹੀਂ ਕਿ ਇੱਥੇ ਇੱਕ ਮੌਬ ਇਕੱਠਾ ਕਰਕੇ ਵਕੀਲ ਦਾ ਤੇ ਐਵੇਂ ਉਹਨਾਂ ਵਿੱਚੋਂ ਕੋਈ ਇੱਕ ਵਕੀਲ ਕਿਸੇ ਅਕਿਊਜ਼ਡ ਦੇ ਉੱਤੇ ਹੱਥ ਚੱਕ ਕੇ ਖੁਦ ਹੀ ਸਜ਼ਾ ਦੇਣ ਲੱਗ ਜਾਵੇ, ਤੇ ਫਿਰ ਅੰਦਰ ਜੱਜ ਸਾਹਿਬ ਕਾਹਦੇ ਲਈ ਬੈਠੇ ਹੋਏ ਨੇ?
ਹੂੰ
ਆਪਾਂ ਜੱਜਮੈਂਟ ਕਾਹਦੇ ਲਈ ਲੈਣੀ ਹੈ?
ਹੂੰ
ਆਪਾਂ ਜੱਜ ਕੋਲ ਆਏ ਆ, ਪੇਸ਼ ਕਰਵਾਇਆ ਹੈਗਾ ਵਾ, ਇਹਦੇ ਲਈ ਥੋੜੀ ਕਿ ਤੁਸੀਂ ਇੱਥੇ ਆਪ ਹੱਥ ਚੱਕੋ ਤੇ ਆਪ ਹੀ ਇੱਥੇ ਸਾਰਾ ਕੁਝ ਕਰ ਲਓ।
ਹੂੰ
ਨਾਲੇ ਤੁਸੀਂ ਬਿਆਨ ਲੈ ਰਹੇ ਹੋ ਜਿਹੜੇ ਸਮਾਜ ਸੇਵੀ ਹਨੀ ਸੇਠੀ ਦੀ। ਮੈਂ ਗੱਲ ਕਰਾਂਗਾ, ਪਹਿਲਾਂ ਭਰਾਵਾ ਆਪਣਾ ਪਰਿਵਾਰ ਇਕੱਠਾ ਕਰ। ਤੇਰਾ ਪਰਿਵਾਰ ਇਕੱਠਾ ਕਰਨ ਦੇ ਵਿੱਚ ਅਸੀਂ ਯੋਗਦਾਨ ਪਾਇਆ,
ਉਹ ਤਾਂ ਕਹਿੰਦੇ ਉਜਾੜਾ ਹੀ ਪ੍ਰਿੰਕਲ ਨੇ ਆ।
ਕਹਿੰਦੇ ਪ੍ਰਿੰਕਲ ਨੇ ਬਖੇੜਿਆ ਸਾਰਾ ਪਰਿਵਾਰ ਸਾਡਾ।
ਉਜਾੜਿਆ ਨਹੀਂ ਹੈਗਾ, ਯੋਗਦਾਨ ਪਾਇਆ ਬਕਾਇਦਾ, ਇਹਨੂੰ ਹਮੇਸ਼ਾ ਗਾਈਡੈਂਸ ਦਿੱਤੀ ਹੈ। ਮੈਂ ਅੱਜ ਤੱਕ ਕਦੀ ਕੈਮਰੇ ਦੇ ਅੱਗੇ ਨਹੀਂ ਆਇਆ, ਮੈਂ ਕਦੀ ਵੀ ਕੋਈ ਵੀ ਸਟੇਟਮੈਂਟ ਪ੍ਰਿੰਕਲ ਦੇ ਜਾਂ ਹਨੀ ਸੇਠੀ ਦੇ ਨਾ ਤਾਂ ਹੱਕ ਦੇ ਵਿੱਚ ਦਿੱਤੀ, ਨਾ ਅਗੇਂਸਟ ਦਿੱਤੀ। ਸਿਰਫ ਇਹੀ ਗੱਲ ਕਰਨੀ ਚਾਹਾਂਗਾ, ਇਹ ਸਮਾਜ ਸੇਵੀ ਹਨੀ ਸੇਠੀ ਜਿਹੜਾ ਬਣਿਆ ਫਿਰਦਾ ਨਾ ਨਵਾਂ ਨਵਾਂ ਸਮਾਜ ਸੇਵੀ, ਇਹਨੂੰ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਲਿਆਉਣ ਵਾਲਾ ਪ੍ਰਿੰਕਲ ਲੁਧਿਆਣਾ ਹੀ ਹੈ। ਜਾ ਕੇ ਥੋੜੀਆਂ ਜਿਹੀਆਂ ਵੀਡੀਓਜ਼ ਪੁਰਾਣੀਆਂ ਚੈੱਕ ਕਰ ਲਿਓ।
ਉਹ ਕਹਿੰਦੇ ਅੱਜ ਮੈਂ ਦਵਾ
ਦੂਜਾ ਪੁਆਇੰਟ ਦੂਜਾ ਪੁਆਇੰਟ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗਾ। ਇਹ ਹਨੀ ਸੇਠੀ ਸਮਾਜ ਸੇਵੀ ਬਣਿਆ ਕਿਵੇਂ ਹੈ? ਆਪਣੇ ਸਮਾਜ ਸੇਵੀ ਅਨਮੋਲ ਕਵਾਤਰਾ ਤੇ ਸਵਾਲ ਚੱਕ ਕੇ ਉਦੋਂ ਹਾਈਲਾਈਟ ਹੋਇਆ ਵਾ।
ਕਹਿੰਦੇ ਕੰਮ ਹੀ ਮੈਂ ਹੀ ਕਰਾਇਆ ਪ੍ਰਿੰਕਲ ਨੂੰ, ਤਾਂ ਇਹ ਤਾਂ ਚਿਕਨ ਦਾ ਕੰਮ ਕਰਦਾ ਸੀਗਾ।
ਕਹਿੰਦੇ ਅੱਜ ਅੱਜ ਪਟਾ ਅੱਜ
ਚਿਕਨ ਦਾ ਕੰਮ ਇਹਨੇ ਸਾਡਾ ਕਰਾਇਆ,
ਚਿਕਨ ਦਾ ਕਰਦਾ ਜੀ,
ਪਟਾਕੇ ਚਲਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਸਾਡੇ ਸਾਡੇ ਬੂਟਾਂ ਦਾ ਕੰਮ ਕਰਾਇਆ।
ਚਿਕਨ ਤੋਂ ਬਾਅਦ ਬੂਟਾਂ ਦਾ ਉਹਨਾਂ ਨੇ ਕਰਾਇਆ।
ਹਾਂ, ਇਹਦੇ ਤੇ ਵੀ ਇੱਕ ਸਵਾਲ ਦਾ ਜਵਾਬ ਇੱਕ ਸਵਾਲ ਦਾ ਜਵਾਬ ਦੇਣਾ ਚਾਹਾਂਗਾ। ਮੇਰੀ ਦੋ ਹਜ਼ਾਰ ਤੇਰਾਂ ਦੇ ਵਿੱਚ ਟ੍ਰੈਂਡ ਸੈਟਰ ਦੇ ਨਾਮ ਨਾਲ ਰੈਡੀਮੇਡ ਦੀ ਦੁਕਾਨ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੇ ਕੋਲ ਜੀਐਸਟੀ ਨੰਬਰ ਹੈਗਾ ਵਾ। ਮੈਂ ਟੋਟਲੀ ਟ੍ਰੈਂਡ ਸੈਟਰ ਦੇ ਨਾਮ ਦੇ ਉੱਤੋਂ ਰੈਡੀਮੇਡ ਤੇ ਸ਼ੂਜ਼ ਦਾ ਕੰਮ ਆਲਰੇਡੀ ਬਾਰਾਂ ਤੇਰਾਂ ਸਾਲਾਂ ਤੋਂ ਕਰਦਾ ਪਿਆ ਵਾਂ। ਹਨੀ ਸੇਠੀ ਸਾਨੂੰ ਹਨੀ ਅੱਛਾ ਅੱਛਾ ਗੱਲ ਸੁਣੋ, ਗੁਰਦੁਆਰੇ ਗੁਰਦੁਆਰੇ ਚੱਲ ਪਵੇ ਹਨੀ ਸੇਠੀ ਤੇ ਗੁਰਦੁਆਰੇ ਚੱਲ ਪੈਣਾ ਮੈਂ।
ਅੱਛਾ, ਮੈਨੂੰ ਹਨੀ ਸੇਠੀ ਦਾ ਕਹਿਣਾ, ਕਹਿੰਦੇ ਦੀਵਾਲੀ ਮਨਾਉਂਗਾ, ਅੱਜ ਪਟਾਕੇ ਚਲਾਉਂਗਾ।
ਸਿਰਫ ਇੱਕ ਗੱਲ ਦਾ ਜਵਾਬ ਦੇ ਦੇਵੇ, ਹਨੀ ਸੇਠੀ ਕੱਪੜੇ ਤੇ ਸ਼ੂਜ਼ ਲੈਣ ਸਾਡੀ ਦੁਕਾਨ ਤੇ ਨਹੀਂ ਆਉਂਦਾ ਸੀਗਾ।
ਕਹਿੰਦੇ ਪ੍ਰਿੰਕਲ ਨੇ ਕੁੜੀਆਂ ਰੱਖੀਆਂ, ਬਲੈਕਮੇਲ ਕਰਦਾ, ਅੱਗੇ ਵੀ ਕਈਆਂ ਨੂੰ ਇਸ ਤਰੀਕੇ ਨਾਲ ਕੀਤਾ, ਉਹਨਾਂ ਦਾ ਕਹਿਣਾ ਜੀ ਹੈ।
ਭਾਜੀ ਦੇਖੋ, ਟੋਟਲੀ ਦੇਖੋ ਭਾਜੀ, ਗੱਲ ਨੂੰ ਸਮਝੋ, ਟੋਟਲੀ ਬੇਬੁਨਿਆਦ ਇਲਜ਼ਾਮ ਹੈਗੇ ਨੇ।
ਕਹਿੰਦਾ ਮੇਰਾ ਘਰ ਉਜਾੜਦਾ।
ਪਰ ਉਹਨਾਂ ਦਾ ਕਹਿਣਾ, ਕਹਿੰਦੇ ਅੱਜ ਮੈਂ ਪਟਾਕੇ ਚਲਾਉਂਗਾ, ਇਦਾਂ ਦੀ ਗੱਲ ਕਹੀ ਹੈ।
ਕਿੰਨੇ ਚਲਾਣੇ ਆ?
ਹਨੀ ਸੇਠੀ।
ਕਹਿੰਦਾ ਮੈਂ ਦੀਵਾਲੀ ਮਨਾਉਂਗਾ, ਦੀਵਾਲੀ ਅੱਜ ਮੇਰੀ।
ਭਾਜੀ? ਇਹ ਪਤਾ ਕੀ, ਇਹ ਗੱਲ ਨੂੰ ਸਮਝੋ,
ਕਹਿੰਦੇ ਸੱਜੀ ਨਾ ਵਿਆਹੀ ਮੈਂ ਲਾੜੇ ਦੀ ਤਾਈ। ਗੱਲ ਤਾਂ ਕਿਸੇ ਹੋਰ ਦੀ ਹੋ ਰਹੀ ਸੀਗੀ, ਮਸਲਾ ਤਾਂ ਕਿਸੇ ਹੋਰ ਦਾ ਸੀਗਾ। ਇਹਨੇ ਪਤਾ ਕੀ ਹੁੰਦਾ ਹੈਗਾ ਵੈ, ਇਹਦੇ ਕੋਲ ਨਾ ਇਹਦੇ ਇੰਸਟਾਗ੍ਰਾਮ ਤੇ ਫੋਲੋਵਰ ਘਟਦੇ ਪਏ ਨੇ, ਇਹਨੇ ਇੰਸਟਾਗ੍ਰਾਮ ਤੇ ਫੋਲੋਵਰ ਵਧਵਾਣੇ ਸੀਗੇ। ਇਹਨੂੰ ਪਤਾ ਸੀ ਕਿ ਅੱਜ ਇੱਥੇ ਪ੍ਰਿੰਕਲ ਆਣਾ ਵੈ ਤੇ ਪ੍ਰਿੰਕਲ ਦੇ ਨਾਮ ਦੇ ਉੱਤੇ ਮੈਂ ਵੀ ਥੋੜੀ ਫੋਲੋਇੰਗ ਇਕੱਠੀ ਕਰ ਲਾਂ।
ਸਰ, ਤੁਸੀਂ ਪ੍ਰਿੰਕਲ ਦੇ ਬ੍ਰਦਰ ਹੋ, ਤੁਹਾਨੂੰ ਪਤਾ ਹੈ ਵੀ ਪ੍ਰਿੰਕਲ ਨੂੰ ਕਿਸ ਮਾਮਲੇ ਦੇ ਵਿੱਚ ਚੱਕਿਆ ਗਿਆ ਸੀਗਾ?
ਤੇ ਜਿਹੜਾ
ਭਾਜੀ, ਮੈਂ ਸਿੰਪਲੀ ਇੱਕ ਇੰਨੀ ਕੁ ਗੱਲ ਜਾਣਦਾ ਵਾਂ ਕਿ ਉਹਦੇ ਤੇ ਕੋਈ I T act ਦਾ ਦੋ ਹਜ਼ਾਰ ਬਾਈ ਦਾ ਕੋਈ ਪਰਚਾ ਸੀਗਾ, ਜਿਹੜਾ ਉਹਨਾਂ ਨੇ ਦੁਬਾਰਾ ਰੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਲਿਆ ਹੈਗਾ ਵਾ। ਮੈਨੂੰ ਉਸ ਤੋਂ ਇਲਾਵਾ ਉਹਦੀ ਪ੍ਰੋਪਰ ਜਾਣਕਾਰੀ ਨਹੀਂ ਹੈਗੀ।
ਤੁਹਾਨੂੰ ਪਤਾ ਕਿੰਨਾ ਪੁਰਾਣਾ ਮਾਮਲਾ ਸੀਗਾ ਉਹ?
ਨਹੀਂ, ਮੈਨੂੰ ਇਹਦੇ ਬਾਰੇ ਕੋਈ ਪ੍ਰੋਪਰਲੀ ਜਾਣਕਾਰੀ ਨਹੀਂ ਹੈਗੀ। ਹੁਣ ਤੋਂ ਪਹਿਲਾਂ ਮੈਂ ਪ੍ਰਿੰਕਲ ਦੇ ਕਿਸੇ ਵੀ ਕੇਸਿਸ ਦੇ ਵਿੱਚ ਵੀ ਨਹੀਂ ਇਨਵੋਲਵ ਹੋਇਆ।
ਤੇ ਪੁਲਿਸ ਦੀ ਕਸਟਡੀ ਦੇ ਵਿੱਚ ਜਿਹੜਾ ਪੁਲਿਸ ਕਸਟਡੀ ਦੇ ਵਿੱਚ ਜਿਹੜਾ ਥੱਪੜ ਵੱਜਿਆ, ਤੁਸੀਂ ਕਿਸ ਕਹਿੰਦੇ ਹੋ?
ਅੱਜ ਪ੍ਰਿੰਕਲ ਦੇ ਥੱਪੜ ਵੀ ਮਾਰਿਆ ਗਿਆ।
ਜੱਜ ਸਾਹਿਬ ਦੇ ਰੂਮ ਦੇ ਬਾਹਰ ਬਿਲਕੁਲ।
ਮੈਂ ਸਿੰਪਲੀ ਇੱਕ ਗੱਲ ਕਹਿਣਾ ਚਾਹਾਂਗਾ ਕਿ ਤੁਸੀਂ ਇੱਥੇ ਕੋਰਟ ਰੂਮ ਦੇ ਵਿੱਚ ਅਗਰ ਕਿਸੇ ਬੰਦੇ ਦੇ ਉੱਤੇ ਹੱਥ ਚੱਕਿਆ ਜਾ ਰਿਹਾ ਹੈ ਪੁਲਿਸ ਕਸਟਡੀ ਦੇ ਵਿੱਚ, ਕੀ ਪੁਲਿਸ ਕਸਟਡੀ ਦੇ ਵਿੱਚ ਉਹ ਬੰਦਾ ਸੇਫ ਹੈ?
ਇੱਕ ਮਿੰਟ। ਹੂੰ ਤੇ ਜਿਨ੍ਹਾਂ ਨੇ ਹੱਥ ਚੱਕਿਆ ਕੌਣ ਹੈ, ਨਾਮ ਪਤਾ ਉਹਨਾਂ ਦਾ ਤੁਹਾਨੂੰ?
ਵਕੀਲ ਦੀ ਵਰਦੀ ਪਾਈ ਹੋਈ ਸੀ। ਹੁਣ ਸ਼ਨਾਖਤ ਤਾਂ ਕੋਈ ਨਾ ਕੋਈ ਕਰ ਹੀ ਲੇਗਾ। ਵਕੀਲ ਬਾਰ ਐਸੋਸੀਏਸ਼ਨ ਵਾਲੇ ਆਪਣੇ ਆਪ ਕੋਈ ਨਾ ਕੋਈ ਐਕਸ਼ਨ ਲੈਣਗੇ।
ਉਹ ਉਹ ਦਰਖਾਸਤ
ਮੈਨੂੰ ਤਾਂ ਲੱਗਦਾ, ਮੈਨੂੰ ਵਿਸ਼ਵਾਸ ਹੈ ਜਿਹੜਾ ਲੁਧਿਆਣਾ ਬਾਰ ਕੌਂਸਲ ਦੇ ਪ੍ਰਧਾਨ ਸਾਹਿਬ ਨੇ, ਜਿਹੜੇ ਬਾਰ ਐਸੋਸੀਏਸ਼ਨ ਦੇ ਮੈਂਬਰਸ ਨੇ, ਐਟਲੀਸਟ ਤੁਸੀਂ ਇੱਕ ਯੂਨੀਫਾਰਮ, ਜਿਹੜੀ ਲਾਇਰ ਦੀ ਵੀ ਇੱਕ ਯੂਨੀਫਾਰਮ ਹੈ, ਜਿਹੜਾ ਕਾਲਾ ਕੋਟ ਹੈ, ਅਗਰ ਉਹਦੀ ਵੀ ਮਰਿਆਦਾ ਨੂੰ ਸਮਝਦੇ ਹੋ ਤਾਂ ਐਟਲੀਸਟ ਪਨਿਸ਼ਮੈਂਟ ਦਿਓਗੇ ਉਸ ਬੰਦੇ ਨੂੰ ਜਿਨੇ ਪੁਲਿਸ ਕਸਟਡੀ ਦੇ ਵਿੱਚ ਪ੍ਰਿੰਕਲ ਦੇ ਉੱਤੇ ਹੱਥ ਚੱਕਿਆ।
ਕਾਰਵਾਈ ਦੀ ਮੰਗ ਕਰਦੇ ਹੋ ਜਿਹੜਾ ਹੱਥ ਚੱਕਿਆ?
ਮੈਂ ਤਾਂ ਮੰਨਦਾ ਜੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ।
ਅੱਜ ਪ੍ਰਿੰਕਲ ਨੂੰ
ਅਗਰ ਤੁਸੀਂ ਅੱਛਾ ਕਾਰਵਾਈ ਪ੍ਰਿੰਕਲ ਕੋਈ ਚੀਜ਼ ਕਰੇ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤੇ ਜੇ ਕੋਈ ਬੰਦਾ ਪ੍ਰਿੰਕਲ ਦੇ ਉੱਤੇ ਆ ਕੇ ਹੱਥ ਚੱਕੇ ਉਸ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ।
ਅੱਜ ਪ੍ਰਿੰਕਲ ਨੂੰ
ਵਨ ਸਾਈਡਡ ਵਨ
ਪਹਿਲਾਂ ਵੀ ਪਹਿਲਾਂ ਵੀ ਇੱਕ
ਕੋਰਟ ਦੇ ਵਿੱਚ
ਸਾਈਡਡ ਕਾਨੂੰਨ ਹੋ ਗਿਆ ਵਾ।
ਦੂਜੇ ਨੂੰ ਸੋਸ਼ਲ ਮੀਡੀਆ ਦੇ ਉੱਤੇ ਕੋਈ ਵਿਵਾਦਤ ਬਿਆਨ ਦਿੰਦੇ ਹੁੰਦੇ ਸੀ ਪ੍ਰਿੰਕਲ ਔਰ ਇਹ ਜਿ- ਜਿਨ੍ਹਾਂ ਨੇ ਥੱਪੜ ਮਾਰਿਆ ਐਡਵੋਕੇਟ ਨੇ?
ਕੌਣ ਜੀ? ਬਿਲਕੁਲ ਦਿੰਦੇ ਜੀ। ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਮੈਂ ਉਹਨਾਂ ਦੇ ਵਿਵਾਦਤ ਬਿਆਨ ਸੁਣੇ ਸੀਗੇ। ਉਹਨਾਂ ਦਾ ਬਿਆਨ ਸੀਗਾ ਇੱਕ ਵੀਡੀਓ ਦੇ ਵਿੱਚ ਜਿਹਦੇ 'ਚ ਹਨੀ ਸੇਠੀ ਦੀ ਵੀ ਫੋਟੋ ਲਾਈ ਹੋਈ ਹੈ ਨਾਲ। ਮੈਂ ਨਾ ਆਪਣੀ ਜਿਹੜੀ ਸਰਦਾਰ ਭਾਈਚਾਰੇ ਨੂੰ ਇੱਕ ਮੈਸੇਜ ਦੇਣਾ ਚਾਹਾਂਗਾ, ਇਸ ਜਿਹੜਾ ਵਕੀਲ ਹੈ ਨਾ, ਇਹਦੀ ਵਰਡਿੰਗ ਹੈ ਇੱਕ ਪਾਪਾ ਸੌ ਸਿਆਪਾ।
ਭਾਜੀ ਛੱਡੋ ਛੱਡੋ, ਉਧਰ ਚੱਲ, ਉਧਰ ਚੱਲ, ਤੇ ਚੱਲ ਉਹ ਵੀ ਓਕੇ ਜੀ, thank you ਜੀ।
it means ਸਾਨੂੰ ਸਿੱਧਾ questioning ਕਰਦਾ ਪਿਆ ਵਾ।
ਉਹਨਾਂ ਨੇ ਤਿੰਨ ਦਿਨ ਦਾ ਰਿਮਾਂਡ ਮੰਗਿਆ ਸੀ। ਅਸੀਂ ਆਪਣੇ ਵੱਲੋਂ within the framework of law ਜਿਹੜੀ ਵੀ ਗੱਲ ਸੀਗੀ, ਉਹ ਅਸੀਂ ਆਨਰੇਬਲ ਕੋਰਟ 'ਚ ਰੱਖਤੀ।
ਲਓ ਫਰੇਮ ਜੀ ਜੀ
ਠੀਕ ਹੈ। ਹੁਣ ਇੱਕ ਆਨਰੇਬਲ ਹਾਈ ਕੋਰਟ ਦੇ ਵਿੱਚ ਵੀ ਅਸੀਂ ਇੱਕ ਪਟੀਸ਼ਨ ਨੂੰ ਆਲਰੇਡੀ ਅਸੀਂ ਦਾਖਲ ਕਰ ਚੁੱਕੇ ਹਾਂ।
ਹੂੰ
ਅ, ਵੈਸੇ ਤਾਂ ਹੈਬੀਅਸ ਕਾਰਪਸ ਸੀਗੀ।
ਹੂੰ
So subsequently again the matter is pending for day after tomorrow, ਪਰਸੋਂ ਲਈ ਪੈਂਡਿੰਗ ਹੈ ਜੀ ਹਾਈ ਕੋਰਟ ਦੇ ਵਿੱਚ ਵੀ।
ਹੂੰ
ਤੇ ਇਹਦੇ 'ਚ ਮੈਂ ਕੋਈ ਜ਼ਿਆਦਾ ਨਹੀਂ, ਕਿਉਂਕਿ ਇਹਦੇ 'ਚ ਜਿਹੜਾ ਆਪੋਜ਼ਿਟ ਸਾਈਡ ਵੀ ਹੈ ਜੀ, ਉਹ ਵੀ ਸਾਡੇ ਬਾਰ ਦਾ ਹੀ ਮੈਂਬਰ ਹੈ, ਉਹ ਗਗਨਦੀਪ ਸਿੰਘ ਜੀ ਨੇ।
ਜੀ।
ਸੋ ਮੈਨੂੰ ਜੇ ਤੁਸੀਂ ਮੈਰਿਟ ਤੇ ਗੱਲ ਕਰੋਗੇ, ਮੈਂ ਕੋਈ ਵੀ ਗੱਲ ਮੈਰਿਟ ਤੇ ਨਹੀਂ ਕਰਨੀ।
ਸਰ, ਕਿੰਨਾ ਪੁਰਾਣਾ ਮਾਮਲਾ ਹੈ, ਥੋੜਾ ਦੱਸ ਦਿਓ।
ਬੱਚੇ, ਇੱਕ ਮਿੰਟ, ਮੈਂ ਦੱਸਣਾ। ਕੋਈ ਵੀ ਗੱਲ ਮੈਂ simply I am simply saying now the matter is sub judice before the honourable court. So ਉੱਥੇ ਅਸੀਂ ਸਾਡੇ ਲੰਮੇ ਆਰਗੂਮੈਂਟ ਚੱਲੇ ਨੇ। ਮੇਰੇ ਨਾਲ ਸੀਨੀਅਰ ਐਡਵੋਕੇਟ ਨਰੰਗ ਸਿੰਘ ਸ- ਸਾਹਿਬ ਮੇਰੇ ਨਾਲ ਸੀ, ਸ਼ਿਵਰਾਜ, ਸਾਰੀ ਸਾਡੀ ਟੀਮ ਸਾਰੀ ਨਾਲ ਸੀ। ਸੋ ਉੱਥੇ ਅਸੀਂ ਆਪਣੇ ਲੰਮੇ ਆਰਗੂਮੈਂਟਸ ਤੋਂ ਬਾਅਦ ਉਹਨਾਂ ਨੇ ਤਿੰਨ ਦਿਨ ਦਾ ਰਿਮਾਂਡ ਮੰਗਿਆ।
ਹੁਣ ਉਹਦੇ ਤੇ ਇਹ ਆ ਵੀ ਜੇ ਉਹ ਜਿਹੜਾ ਮਾਮਲਾ ਹੈ ਉਹ ਕਿੰਨਾ ਪੁਰਾਣਾ ਹੈ ਜਾਂ ਕੀ ਜੋ ਜੋ ਉਹਨਾਂ ਨੇ ਅਰੈਸਟ ਅਫੈਕਟ ਕੀਤੀ ਹੈ, ਕੀ ਉਹ ਉਹਦੇ ਵਿੱਚ ਕਾਨੂੰਨ ਇਲੀਗਲ ਇਨ ਮੈਨਰ ਹੈ ਜਾਂ ਇਲੀਗਲ ਇਨ ਮੈਨਰ ਹੈ।
ਠੀਕ ਹੈ।
ਸੋ ਅਸੀਂ ਸਾਰੀਆਂ ਕੰਟੈਂਸ਼ਨਸ ਆਪਣੀਆਂ ਆਨਰੇਬਲ ਕੋਰਟ ਦੇ ਵਿੱਚ ਰੱਖਤੀਆਂ ਨੇ। ਸਬਸੀਕੁਐਂਟਲੀ ਤਿੰਨ ਦਿਨ ਦਾ ਰਿਮਾਂਡ ਮੰਗਿਆ ਸੀ, ਅੱਜ ਆਨਰੇਬਲ ਕੋਰਟ ਨੇ ਸਿਰਫ ਇੱਕ ਦਿਨ ਦਾ ਹੀ ਰਿਮਾਂਡ ਰੱਖਿਆ। ਸੋ ਵਿਦ ਰਿਗਾਰਡ ਟੂ ਦੀ ਉਹਨਾਂ ਦੀ ਅਰੈਸਟ ਵੀ ਕੀ ਮਾਮਲਾ ਪੁਰਾਣਾ ਸੀ, ਅਰੈਸਟ ਕਿਉਂ ਹੁਣ ਹੋਈ ਹੈ, ਇਹ ਸੰਬੰਧੀ ਜਿਹੜਾ ਮਾਮਲਾ ਹੈ ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ ਡੇ ਆਫਟਰ ਟੁਮਾਰੋ, ਪਰਸੋਂ ਲਈ। ਸੋ ਇੱਥੇ ਵੀ ਅਸੀਂ ਆਪਣੀਆਂ ਜਿਹੜੀਆਂ ਕੰਟੈਂਸ਼ਨਸ ਨੇ, ਅਸੀਂ ਭਾਵੇਂ ਆਪਣੀ ਬੇਲ ਐਪਲੀਕੇਸ਼ਨਸ ਵੀ ਅੱਜ ਪੁੱਟ ਅਪ ਕਰਤੀਆਂ, ਸੀਸੀਟੀਵੀ ਫੁਟੇਜ ਕਹਤੇ ਵੀ ਉਹ ਵੀ ਜ਼ਰੂਰ ਪ੍ਰੀਜ਼ਰਵ ਕੀਤੇ ਜਾਣ। ਸੋ ਸਬਸੀਕੁਐਂਟਲੀ ਜਿਹੜੇ ਹੋਰ ਵੀ ਉਹਨਾਂ ਨੇ ਪੈਰਾਮੀਟਰ ਫਾਲੋ ਕਰਨੇ ਸੀ ਇਨਵੈਸਟੀਗੇਸ਼ਨ ਏਜੰਸੀ ਨੇ, ਜਿਹੜੇ ਕਿ ਉਹਨਾਂ ਨੇ ਨਹੀਂ ਫਾਲੋ ਕੀਤੇ, ਉਹਦੇ ਖਿਲਾਫ ਵੀ ਅਸੀਂ ਆਨਰੇਬਲ ਕੋਰਟ ਦੇ ਵਿੱਚ ਆਪਣੇ ਜਿਹੜੇ ਪੁਆਇੰਟਸ ਨੇ ਅਸੀਂ ਰੱਖੇ ਨੇ। ਸੋ ਆਨਰੇਬਲ ਕੋਰਟ ਨੇ ਕੁਝ ਜ਼ਿਆਦਾ ਨਹੀਂ, ਇੱਕ ਦਿਨ ਦਾ ਉਹਨਾਂ ਨੇ ਪੁਲਿਸ ਰਿਮਾਂਡ ਦਿੱਤਾ ਹੈ ਤੇ ਸਬਸੀਕੁਐਂਟਲੀ ਹੁਣ matter is pending for tomorrow, ਕੱਲ੍ਹ ਹੀ ਪੈਂਡਿੰਗ ਹੈ ਜੀ, ਤੇ ਕੱਲ੍ਹ ਨੂੰ ਹੁਣ ਆਪਾਂ ਦੇਖਦੇ ਹਾਂ ਵੀ ਕੱਲ੍ਹ ਇਹਦੇ ਵਿੱਚ ਕੀ ਹੋਏਗਾ। ਸੋ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਜੋ ਵੀ ਇਹਦੇ ਵਿੱਚ ਲੀਗਲ ਫਾਈਟ ਹੈ, ਜੋ ਸਾਨੂੰ ਸਾਰੀ ਸਾਡੀ ਟੀਮ ਨੂੰ ਕਿਹਾ ਗਿਆ, ਉਹਦੇ ਮੁਤਾਬਕ ਅਸੀਂ ਫਾਈਟ ਕਰਾਂਗੇ।
ਇੱਕ ਲਾਸਟ ਦੱਸ ਦਿਓ ਕਿ ਥੱਪੜ ਮਾਰਿਆ ਗਿਆ ਕੋਰਟ ਰੂਮ ਦੇ ਬਾਹਰ।
ਸਾਨੂੰ ਨਹੀਂ ਪਤਾ ਸੀ ਬਾਹਰ, ਅਸੀਂ ਅੰਦਰ।
ਦੇਖੋ, ਮੈਂ ਮੈਂ ਕੁਝ ਵੀ ਨਹੀਂ ਕਹਿਣਾ ਬ੍ਰਦਰ, ਮੇਰੀ ਗੱਲ ਸੁਣੋ, ਕਿਉਂਕਿ ਮੈਂ ਕੋਰਟ ਰੂਮ ਦੇ ਅੰਦਰ ਸੀ। ਜੇਕਰ ਕਿਸੇ ਵੀ ਕਿਸੇ ਵੀ ਭੈਣ ਭਰਾ ਨੇ ਕੋਈ ਇਹੋ ਜਿਹੀ ਕੋਈ ਗੱਲ ਕੀਤੀ ਹੈ, ਰਾਈਟ ਨਾਓ ਮੈਂ ਦੱਸਣਾ ਜੀ, right now this is the prerogative of the investigation agency.
ਵਕੀਲ ਦੀ ਵਰਦੀ 'ਚ ਸੀਗਾ ਬੰਦਾ।
ਮੈਨੂੰ ਲੱਗਦਾ ਵੀ ਬਹੁਤ ਬਿਹਤਰ ਹੋਏਗਾ ਵੀ ਜਿਹੜੀ ਟੀਮ ਉਹਨਾਂ ਨੂੰ ਕੋਰਟ 'ਚ ਪ੍ਰੋਡਿਊਸ ਕਰਨ ਆਈ ਸੀ, ਇਹੀ ਸਵਾਲ ਤੁਸੀਂ ਉਹਨਾਂ ਨੂੰ ਪੁੱਛੋ, ਕਿਉਂਕਿ ਉਹ ਲੋਕ ਸਾਰੇ ਬਾਹਰ ਸੀ ਔਰ ਮੈਨੂੰ ਲੱਗਦਾ ਵੀ ਉਹ ਤੁਹਾਨੂੰ ਬੈਟਰ ਅਸਿਸਟ ਕਰ ਸਕਣਗੇ, ਕਿਉਂਕਿ ਅਸੀਂ ਕੋਰਟ ਰੂਮ ਦੇ ਅੰਦਰ ਸੀ। ਸੋ ਸਬਸੀਕੁਐਂਟਲੀ ਮੈਂ ਇਹ ਚੀਜ਼ ਜ਼ਰੂਰ ਕਹਾਂਗਾ ਵੀ ਜਿਹੜੀ ਵੀ ਕੋਈ ਗੱਲ ਹੋਈ ਹੈ, ਮੈਨੂੰ ਲੱਗਦਾ ਵੀ real it's very unfortunate and really very shameful, ਇਹ ਹੋਣੀ ਨਹੀਂ ਸੀ ਚਾਹੀਦੀ।
ਬੜੀ ਮੰਦਭਾਗੀ ਹੈ।
ਮਤਲਬ ਮੈਨੂੰ ਲੱਗਦਾ ਵੀ ਜਦੋਂ ਵੀ ਕਿਸੇ, ਔਰ ਖਾਸ ਤੌਰ ਤੇ ਪੁਲਿਸ ਕਸਟਡੀ ਦੇ ਵਿੱਚ ਜੀ, ਸੋ ਇੰਨੀ ਹੀ ਗੱਲ ਹੈ। ਸੋ ਮੈਂ ਕੋਈ ਜ਼ਿਆਦਾ ਤੁਹਾਨੂੰ ਨਹੀਂ ਕਹਾਂਗਾ, ਇੰਨਾ ਹੀ ਵੀ now the matter is pending sub judice before the honourable courts, either in in the court of sessions ਇੱਥੇ ਕਹੀ ਆਪਾਂ ਸੀਜੀਐਮ ਸਾਹਿਬ ਦੀ, ਤੇ ਪਲੱਸ ਤੁਸੀਂ ਕਹ ਲਓ ਵੀ ਉੱਪਰ ਸਾਡੇ ਆਨਰੇਬਲ ਹਾਈ ਕੋਰਟ ਦੇ ਵਿੱਚ ਮੈਟਰ ਪੈਂਡਿੰਗ ਹੈ।
ਸੀਜ਼ਨ ਸਾਹਿਬ ਦੀ
ਠੀਕ ਹੈ।
ਸੋ ਜਿਹੜੀਆਂ ਵੀ ਕੰਟੈਂਸ਼ਨਸ ਨੇ, ਮੈਂ ਵੀ ਇੱਥੇ ਕੋਈ ਡਿਫੈਂਸ ਖੋਲ ਦੇਵਾਂ ਜਾਂ ਮੈਂ ਐਵੇਂ ਗੱਲਾਂ ਕਰਾਂ ਜਾਂ ਕੋਈ ਮੈਰਿਟ ਦੇ ਉੱਪਰ ਗੱਲ ਕਰ ਦੇਵਾਂ, ਉਹ ਮੈਨੂੰ ਲੱਗਦਾ ਵੀ ਕੋਈ ਗੱਲ ਠੀਕ ਨਹੀਂ। ਸੋ ਅਸੀਂ ਬੜੀ ਡਿਟੇਲ ਚ ਮਿਲੋ ਨਰੰਗ ਸਾਹਿਬ, ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਸਾਰੀ ਗੱਲਬਾਤ ਰੱਖੀ ਹੈ।
ਬੜੀ ਡਿਟੇਲ, ਬਹੁਤ ਡਿਟੇਲ ਬਹਿਸ ਹੋਈ। ਜੱਜ ਸਾਹਿਬ ਨੇ ਸਾਡੀ ਜੱਜ ਸਾਹਿਬ ਨੇ ਸਾਡੀਆਂ ਦਲੀਲਾਂ ਨਾਲ ਸਹਿਮਤ ਹੋ ਕੇ
ਸੋ ਜਿਹੜਾ ਕੋਈ ਸਬਸੀਕੁਐਂਟਲੀ ਅੱਗੋਂ ਦਾ ਨਿਕਲੇਗਾ।
Thank you ਜੀ, thank you.
ਇੱਕ ਚੀਜ਼ ਮੈਂ ਤੁਹਾਡੇ ਚੈਨਲ ਰਾਹੀਂ ਜ਼ਰੂਰ ਜਾਂਦਾ ਜਾਂਦਾ ਜ਼ਰੂਰ ਕਹਾਂਗਾ, ਉਹ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਦੇਖੋ, ਆਪਾਂ ਨੂੰ ਹਜੇ ਥੋੜਾ ਕੁ ਟਾਈਮ ਹੀ ਪਤਾ ਹੈ ਵੀ ਹਜੇ ਥੋੜੇ ਕੁ ਦਿਨਾਂ ਦੀ ਨਰੰਗ ਸਾਹਿਬ ਗੱਲ ਹੈ ਜਦੋਂ ਪ੍ਰਿੰਕਲ ਦੇ ਉੱਪਰ ਇੱਕ ਮਰਡਰਸ ਅਟੈਕ ਹੋਇਆ ਹੈ।
ਇੱਕ ਦਿਨ ਦਿੱਤਾ ਰਿਮਾਂਡ,
ਸੋ ਤੁਸੀਂ ਮੈਨੂੰ ਲੱਗਦਾ ਉਹੀ ਸਾਰੇ ਪੱਤਰਕਾਰ ਭਾਈਚਾਰਾ ਹੈ ਆਪਾਂ ਜਿਨ੍ਹਾਂ ਨੇ ਜਾ ਕੇ ਆਪਾਂ ਭਾਵੇਂ ਡੀਐਮਸੀ ਹਸਪੀਟਲ ਦੇ ਵਿੱਚ ਐਡਮਿਟ ਰਹੇ। ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਹੁਣੇ ਆ ਪੰਜ ਸੱਤ ਦਿਨ ਪਹਿਲਾਂ ਵੀ ਇੱਕ ਐਫ ਆਈ ਆਰ ਫੇਰ ਅਗੇਨ ਦਰਜ ਹੋਇਆ ਵੀ ਫੇਰ ਇੱਕ ਅਟੈਂਪਟ ਕੀਤੀ ਉਹਨਾਂ ਤੇ ਮਰਡਰਸ ਅਟੈਕ ਕਰਨ ਦੀ।
ਫਿਰ
ਸੋ ਮੈਂ ਇੱਕ ਗੱਲ ਜ਼ਰੂਰ ਕਰਾਂਗਾ ਕਿ ਇਨਵੈਸਟੀ ਵੈਸੇ right now this is the obligation on the part of the state, ਇਹ ਸਟੇਟ ਦਾ ਰਾਈਟ ਹੈ ਕਿ ਐਵਰੀ ਸਿਟੀਜ਼ਨ ਨੂੰ ਪ੍ਰੋਟੈਕਟ ਕਰਨਾ। ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿੰਨਾ ਵੀ ਟਾਈਮ ਉਹ ਭਾਵੇਂ ਪੁਲਿਸ ਕਸਟਡੀ 'ਚ ਨੇ, ਸਬਸੀਕੁਐਂਟਲੀ ਉਹ ਸਾਡੇ ਲੌਕਅਪ ਦੇ ਵਿੱਚ ਵੀ ਜਾਂਦੇ ਨੇ, ਸੋ ਇੱਕ ਹਲਫਨਾਮਾ ਅਸੀਂ ਜ਼ਰੂਰ ਕਵਾਂਗੇ ਸਟੇਟ ਦੇ ਵਿੱਚ, ਭਾਵੇਂ ਉਹ ਤੁਸੀਂ ਕਹ ਲਓ ਜੇਲ੍ਹ ਅਥਾਰਟੀਜ਼ ਨੇ ਤੇ ਭਾਵੇਂ ਇਨਵੈਸਟੀਗੇਸ਼ਨ ਏਜੰਸੀਜ਼ ਨੇ, ਵੀ ਉਹ ਇੱਕ ਐਫੀਡੇਵਿਟ ਜ਼ਰੂਰ ਰਹਿਣ ਦੇਣ ਕਿ ਜੀ ਜਿੰਨਾ ਟਾਈਮ ਵੀ ਇਹ ਸਾਡੇ ਸਾਡੀ ਸਾਡੀ ਕਸਟਡੀ 'ਚ ਰਹੇਗਾ ਵੀ ਇਹਦੀ ਦੇਖੋ ਹੁਣ ਜਿਹੜੀ ਅੱਜ ਅਟੈਂਪਟ ਹੋਈ ਹੈ, ਜਿਹੜੀ ਮੈਨੂੰ ਭਾਈ ਸਾਹਿਬ ਨੇ ਹੁਣੀ ਸਵਾਲ ਪੁੱਛਿਆ, ਰਾਈਟ now ਇਹ ਅਟੈਂਪਟ ਤਾਂ ਕੋਈ ਐਪਰੀਸ਼ੀਏਟੇਬਲ ਨਹੀਂ।
ਵੀ ਲਾਈਫ ਐਂਡ ਲਿਬਰਟੀ।
ਜੇ ਇਹੋ ਜਿਹੀ ਅਟੈਂਪਟ ਪੁਲਿਸ ਕਸਟਡੀ 'ਚ ਕੋਈ ਕਰਦਾ ਹੈਗਾ ਤਾਂ ਕੌਣ ਜ਼ਿੰਮੇਵਾਰ ਹੋਏਗਾ? ਸੋ ਉਹਨਾਂ ਦੀ ਪਰਿਵਾਰ ਵੱਲੋਂ ਸਾਨੂੰ ਇਹ ਜ਼ਰੂਰ ਕਿਹਾ ਗਿਆ, ਕਿਉਂਕਿ ਆਲਰੇਡੀ ਪ੍ਰੋਟੈਕਸ਼ਨ ਸੰਬੰਧੀ ਇਹ ਮੈਂ ਨਹੀਂ ਕਹਿ ਰਿਹਾ, ਆਲਰੇਡੀ ਹਾਈ ਕੋਰਟ ਵੱਲੋਂ, ਮਾਨਯੋਗ ਵੱਲੋਂ ਡਾਇਰੈਕਸ਼ਨਸ ਕੀਤੀਆਂ ਸੀ, ਉਹਦੀ ਕੰਪਲਾਈਂਸ ਕੀਤੀ, ਉਹਨਾਂ ਕੋਲ ਸਿਕਿਉਰਿਟੀ ਵਗੈਰਾ ਡਿਪਲੋਏ ਹੈ। ਸੋ ਸਾਡੇ ਇਹ ਜ਼ਰੂਰ ਰਹੇਗਾ ਵੀ ਜਿੰਨਾ ਟਾਈਮ ਵੀ ਉਹ ਪੁਲਿਸ ਕਸਟਡੀ 'ਚ ਰਹਿੰਦੇ ਨੇ, ਭਾਵੇਂ ਉਹ ਕਮਿਸ਼ਨਰ ਪੁਲਿਸ ਦੇ ਉੱਪਰ ਡੀਜੀਪੀ ਸਾਹਿਬ ਨੇ, ਭਾਵੇਂ ਉੱਪਰ ਸਟੇਟ ਹੈ, ਸੋ ਉਹਨਾਂ ਦਾ ਐਟਲੀਸਟ ਉਹਨਾਂ ਦੀ ਅ, ਤੁਸੀਂ ਕਹੋ ਲਾਈਫ ਐਂਡ ਲਿਬਰਟੀ ਨੂੰ ਉਹਨੂੰ ਜ਼ਰੂਰ ਇਨਸ਼ੋਰ ਕਰਕੇ ਰੱਖਣ।